ਇਹਨਾਂ ਨੇ ਮੈਨੂੰ ਕਾਫੀ ਵਾਰ ਬਲੈਕਮੇਲ ਕੀਤਾ, ਮੈਨੂੰ ਫੋਟੋਆਂ ਦਿਖਾ ਕੇ ਵੀ ਹਾਂ ਤੇਰੀਆਂ।
ਕੀ ਕਹਿੰਦਾ ਇਹ? ਫੋਟੋਆਂ ਦਿਖਾ ਕੇ ਭੇਜ ਕੇ ਤੁਹਾਨੂੰ ਕੀ ਡਿਮਾਂਡ ਕਰਦਾ?
ਕਹਿੰਦਾ ਤੁਹਾਡੀ ਫੈਮਿਲੀ ਨੂੰ ਭੇਜ ਦਾਂਗੇ ਫੋਟੋ।
ਇਹ ਮੇਰੀ ਥਾਂ ਥਾਂ ਬੇਇੱਜ਼ਤੀ ਕਰਦੀ ਹੈ। ਇਹ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾ ਕੇ ਕਹਿੰਦੀ ਹੈ ਕਿ ਮੇਰੀਆਂ ਫੋਟੋਆਂ ਨੈੱਟ ਤੇ ਪਾਉਂਦਾ, ਐਂ ਕਰਦਾ। ਨਾਲੇ ਮੈਨੂੰ ਕੀ ਲੋੜ ਹੈ ਜੀ? ਨਾਲੇ ਉਹ ਮੇਰਾ ਘਰੇ ਜਲੂਸ ਕੱਢਦੇ ਆ। ਮੇਰੇ ਕੋਲ ਪ੍ਰੂਫ ਹੈਗੇ ਜੀ ਸਾਰੇ।
ਕੀ ਪ੍ਰੂਫ ਹੈ ਤੇਰੇ ਕੋਲੇ?
ਇਹ ਵੀ ਮੈਨੂੰ ਤੰਗ ਕਰਦੀ ਹੈ ਜੀ ਬਹੁਤ।
ਕੀ ਕਹਿੰਦੀ ਹੈ ਤੈਨੂੰ? ਇਹ ਤੈਨੂੰ ਐ ਕਹਿੰਦੀ ਮੇਰੇ ਨਾਲ ਗੱਲ ਕਰ?
ਧਮਕੀਆਂ ਦਵਾਉਂਦੀ ਹੈ ਜੀ ਮੈਨੂੰ।
ਧਮਕੀ ਤਾਂ ਫਿਰ ਤੈਨੂੰ ਤਾਂ ਦਿੰਦੀ ਹੈ ਨਾ ਵੀ ਤੂੰ ਹਟਦਾ ਨਹੀਂ, ਖੜਾ ਛੱਡਦਾ ਤਾਂ।
ਮੈਨੂੰ ਤਾਂ ਕੀ ਲੋੜ ਹੈ ਜੀ ਇਹਨੂੰ ਬਲੈਕਮੇਲ ਕਰਨ ਦੀ?
ਹਾਂ, ਤੇ ਫਿਰ ਤੂੰ ਉਹਦਾ ਖੜਾ ਛੱਡਦਾ ਕਿਉਂ ਨਹੀਂ ਗਾ?
ਮੈਂ ਤਾਂ ਖੜਾ ਛੱਡਿਆ ਵੀ 7 ਮਹੀਨੇ ਹੋ ਗਏ ਮੈਨੂੰ।
ਮੈਂ ਤੈਨੂੰ ਅੰਦਰ ਕਰ ਦੂੰਗਾ, ਤੂੰ ਐਵੇਂ ਤੰਗ ਕਰੀ ਜਾਂਦੀ ਆ ਨਾ।
ਸਰ, ਮੈਂ ਨਾ ਬਿਲਕੁਲ ਸਹੀ ਗੱਲ ਦੱਸ ਰਹੀ ਹਾਂ। ਮੇਰੀ ਵੀ ਤਾਂ ਕੋਈ ਘਰੇ ਇੱਜ਼ਤ ਹੈਗੀ ਹੈ। ਮੈਂ ਕਿਉਂ ਆਉਂਗੀ ਤੁਹਾਡੇ ਕੋਲੇ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ?
ਹਾਂਜੀ, ਠੀਕ ਹੈ ਜੀ। ਇੱਕ ਸਰ ਉਹ ਕੋਈ ਮੁੰਡੇ ਤੇ ਕੁੜੀ ਦਾ ਆਪਸ 'ਚ ਰੌਲਾ ਜਿਹਾ ਸੀਗਾ ਜੀ, ਤੇ ਉਹ ਕੁੜੀ ਦੀ ਕੰਪਲੀਟ ਜੀ ਆਈ ਸੀ ਵੀ ਐਂ ਕਰਕੇ ਮੁੰਡਾ ਮੈਨੂੰ ਤੰਗ ਤੁੰਗ ਜੇ ਕਰਦਾ। ਹੁਣ ਪਹਿਲਾਂ ਗੱਲਬਾਤ ਹੀ ਕਰਦੇ ਸੀਗੇ ਆਪਸ 'ਚ, ਹੁਣ 6 ਮਹੀਨੇ ਹੋ ਗਏ ਉਹਨਾਂ ਦੀ ਗੱਲਬਾਤ ਹੈ ਨੀ ਗੀ। ਤੇ ਕੁੜੀ ਕਹਿੰਦੀ ਮੁੰਡਾ ਮੈਨੂੰ ਧਮਕੀ ਧਮਕੀ ਦਿੰਦਾ ਜੀ ਤੇ ਬਲੈਕਮੇਲ ਕਰਦਾ ਹੁਣ ਮੈਨੂੰ। ਉਹ ਮੈਂ ਫਿਰ ਉਹ ਮੁੰਡੇ ਨੂੰ ਸੱਦਿਆ ਸੀਗਾ ਇੱਕ ਵਾਰੀ, ਥੋੜੇ ਉਹਦਾ ਮੱਥੇ ਚ ਲਾਉਣ ਲੱਗਣਗੇ ਆ ਗਿਆ ਉਹ। ਤੇ ਮੁੰਡਾ ਮੈਨੂੰ ਕਹਿੰਦਾ ਜੀ, ਉਹ ਕਹਿੰਦਾ ਮੈਨੂੰ ਕੁੜੀ ਧਮਕੀ ਧਮਕੀ ਦਿੰਦੀ ਆ, ਮੈਨੂੰ ਬਲੈਕਮੇਲ ਕਰਦੀ ਆ।
ਠੀਕ ਹੈ।
ਤੇ ਮੈਂ ਕਿਹਾ ਵੀ ਚਲੋ ਇੱਕ ਵਾਰੀ ਸਰ ਨੂੰ ਮਿਲਾ ਦਿੰਦਾ ਤੁਹਾਨੂੰ ਭਾਈ ਨੂੰ।
ਇਹ ਨਾ ਥੋੜਾ ਚਿਰ ਰਹਿੰਦੇ ਹੁੰਦੇ ਆ ਇਹ 6-7 ਕੁ ਮਹੀਨੇ।
ਹਾਂਜੀ।
ਇਹ ਕੀ ਪਤਾ ਹੁਣ ਆਪਾਂ ਨੂੰ ਕੁੜੀ ਕਰਦੀ ਹੈ ਬਲੈਕਮੇਲ ਕਿ ਮੁੰਡਾ ਕਰਦਾ ਨਾ।
ਉਹ ਤਾਂ ਸਹੀ ਹੈ ਜੀ ਗੱਲ, ਮੈਂ ਤਾਂ ਹੀ ਮੇਰੇ ਸਮਝ ਚੋਂ ਨਹੀਂ ਆਈ ਕਹਾਣੀ ਜੀ। ਮੈਂ ਕਿਹਾ ਵੀ ਉਹ ਕਹਿੰਦਾ ਮੈਨੂੰ ਉਹ ਕਰਦੀ ਆ, ਮੁੰਡਾ ਕਹਿੰਦਾ ਮੈਨੂੰ ਕਰਦੀ ਆ, ਕੁੜੀ ਕਹਿੰਦੀ ਮੈਨੂੰ ਉਹ ਕਰੀ ਜਾਂਦਾ ਗਾ।
ਉਹਨੇ ਆਪਾਂ ਵੇਹਣੇ ਆ ਫਿਰ।
ਹਾਂਜੀ।
ਬੁਲਾਓ ਉਹਨੂੰ।
ਪੈ ਜਾ ਕੁੜੀਏ। ਤੂੰ ਖੜ ਜਾ ਵੀ ਕਾਕੇ, ਤੇਰਾ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿਣਾ ਕਿਹਨੇ ਕਿਹਾ ਗਾ? ਖੜਾ।
ਤੈਨੂੰ ਬਹਿਣ ਨੂੰ ਕਿਹਨੇ ਕਿਹਾ?
ਸੌਰੀ।
ਕੀ ਇਹ ਕੁੜੀ ਨੂੰ ਕੀ ਕਰਦਾ, ਤੰਗ ਪਰੇਸ਼ਾਨ ਕਰਦਾ ਉਹਨੂੰ?
ਨਾ ਜੀ, ਇਹ ਕੁੜੀ ਮੈਨੂੰ ਕਰਦੀ ਹੈ ਜੀ, ਮੈਨੂੰ ਤਾਂ ਕੀ ਲੋੜ।
ਇਹ ਤੈਨੂੰ ਵੀ ਤੰਗ ਪਰੇਸ਼ਾਨ ਕਰਦੀ ਹੈ? ਜਦੋਂ ਤੁਹਾਡੀ ਨਿਬੜ ਗਈ, ਨੰਬਰ ਆ ਗਈ, ਹੁਣ ਇਹ ਤੋਂ ਬਾਅਦ ਕੀ ਰਹਿ ਗਿਆ ਤੁਹਾਡਾ?
ਇਹਨੂੰ ਪੁੱਛ ਲਓ ਜੀ।
ਇਹਨੂੰ ਤਾਂ ਪੁੱਛ ਲਿਆ ਸੀ, ਇਹ ਕਹਿੰਦੀ ਵੀ ਮੈਂ ਤਾਂ ਉਹਨੂੰ ਕੋਈ ਫੋਨ ਨਹੀਂ ਕਰਦੀ, ਕੋਈ ਮੈਸੇਜ ਨਹੀਂ ਕਰਦੀ ਗੀ। ਉਹ ਮੈਨੂੰ ਵਾਰ-ਵਾਰ ਮੈਸੇਜ ਕਰਕੇ, ਫੋਨ ਕਰਕੇ, ਮੈਨੂੰ ਫੋਟੋਆਂ ਦਿਖਾ ਦਿਖਾ ਕੇ ਪੁਰਾਣੀਆਂ ਮੈਨੂੰ ਬਲੈਕਮੇਲ ਕਰਦਾ ਗਾ, ਅੱਗੇ ਤੇਰੇ ਘਰ ਦੇ ਨੂੰ ਭੇਜੂਗਾ ਮੈਂ ਤੇਰੀ ਫੋਟੋਆਂ।
ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਪ੍ਰੂਫ ਹੈਗੇ ਜੀ ਸਾਰੇ।
ਕੀ ਪ੍ਰੂਫ ਹੈ ਤੇਰੇ ਕੋਲੇ?
ਇਹ ਵੀ ਮੈਨੂੰ ਤੰਗ ਕਰਦੀ ਹੈ ਜੀ ਬਹੁਤ।
ਕੀ ਕਹਿੰਦੀ ਹੈ ਤੈਨੂੰ? ਇਹ ਤੈਨੂੰ ਐ ਕਹਿੰਦੀ ਮੇਰੇ ਨਾਲ ਗੱਲ ਕਰ?
ਧਮਕੀਆਂ ਦਵਾਉਂਦੀ ਹੈ ਜੀ ਮੈਨੂੰ।
ਧਮਕੀ ਤਾਂ ਫਿਰ ਤੈਨੂੰ ਤਾਂ ਦਿੰਦੀ ਹੈ ਨਾ ਵੀ ਤੂੰ ਹਟਦਾ ਨਹੀਂ, ਖੜਾ ਛੱਡਦਾ ਤਾਂ।
ਮੈਨੂੰ ਤਾਂ ਕੀ ਲੋੜ ਹੈ ਜੀ ਇਹਨੂੰ ਬਲੈਕਮੇਲ ਕਰਨ ਦੀ?
ਹਾਂ, ਤੇ ਫਿਰ ਤੂੰ ਉਹਦਾ ਖੜਾ ਛੱਡਦਾ ਕਿਉਂ ਨਹੀਂ ਗਾ?
ਮੈਂ ਤਾਂ ਖੜਾ ਛੱਡਿਆ ਵੀ 7 ਮਹੀਨੇ ਹੋ ਗਏ ਮੈਨੂੰ।
ਤੇ ਫਿਰ ਉਹ ਤੋਂ ਮੁੜ ਕੇ ਹੁਣ ਤੁਹਾਡੀ ਕੀ ਗੱਲਬਾਤ ਅੱਜ 7 ਮਹੀਨੇ ਹੋ ਗਏ ਤਾਂ?
ਮੈਂ ਤਾਂ
ਵਾਰ-ਵਾਰ ਤੂੰ ਇਹਦੇ ਨੰਬਰ ਤੇ ਕਿਤੇ ਫੋਟੋਆਂ ਭੇਜਦਾ ਵੀ ਆਹ ਦੇਖ ਤੇਰੀ ਫੋਟੋ ਜਾਊਗੀ, ਤੇਰੀ ਮਾਂ ਕੋਲੇ ਜਾਊਗੀ, ਆਹ ਤੇਰੇ ਪਿਓ ਕੋਲੇ ਜਾਊਗੀ, ਆਹ ਤੇਰੇ ਭਰਾ ਕੋਲੇ ਜਾਊਗੀ।
ਇਹਨੂੰ ਪੁੱਛ ਲਓ ਜੀ, ਮੇਰੇ ਨੰਬਰ ਤੋਂ ਕਿਤੇ ਫੋਨ ਮੈਸੇਜ ਆਇਆ ਕੋਈ ਜਾਂ ਫੋਟੋਆਂ ਭੇਜੀਆਂ।
ਹਾਂ ਵੀ ਬੀਬਾ ਬੋਲ।
ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ।
ਹਾਂਜੀ, ਭੇਜਿਆ ਫੋਟੋਆਂ ਉਹਨਾਂ ਨੇ?
ਹਾਂਜੀ, ਇਹਨਾਂ ਨੇ ਮੈਨੂੰ ਕਾਫੀ ਵਾਰ ਬਲੈਕਮੇਲ ਕੀਤਾ, ਮੈਨੂੰ ਫੋਟੋਆਂ ਦਿਖਾ ਕੇ ਵੀ ਹਾਂ ਤੇਰੀਆਂ ਫੋਟੋਜ਼।
ਕੀ ਕਹਿੰਦਾ ਇਹ? ਫੋਟੋਆਂ ਦਿਖਾ ਕੇ ਭੇਜ ਕੇ ਤੁਹਾਨੂੰ ਕੀ ਡਿਮਾਂਡ ਕਰਦਾ?
ਕਹਿੰਦਾ ਤੁਹਾਡੀ ਫੈਮਿਲੀ ਨੂੰ ਭੇਜ ਦਾਂਗੇ ਫੋਟੋਜ਼।
ਤੇਰੇ ਮਾਂ ਪਿਓ ਨੂੰ ਪਤਾ?
ਨਹੀਂ ਜੀ, ਬਟ ਇਹਨਾਂ ਨੇ ਕਿਹਾ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ।
ਸਭ ਪਤਾ ਜੀ, ਇਹਨਾਂ ਘਰੇ ਸਾਰੀ ਗੱਲ ਹੋਈ ਵੀ ਹੈ ਜੀ।
ਸਾਡੇ ਘਰੇ ਪਤਾ ਜੀ ਕਿ ਇਹ ਗੱਲਬਾਤ ਕਰਦੀ ਹੈ।
ਨਹੀਂ ਹੁਣ ਤੁਸੀਂ ਫੋਨ ਲਾਉਣੇ ਇੱਕ ਦੂਜੇ ਦੇ ਟੱਚ 'ਚ ਹੈਗੇ ਕਿ ਹੈ ਨਹੀਂ?
ਨਹੀਂ ਜੀ, ਬਟ ਫਿਰ ਵੀ ਮੈਨੂੰ ਬਲੈਕ 7-8 ਮਹੀਨੇ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ? ਕਿੰਨਾ? 7-8 ਮਹੀਨੇ ਹੋ ਗਏ।
ਹਾਂਜੀ।
ਫੋਨ ਤੂੰ ਲਾਉਣਾ ਤੂੰ ਪਰ ਪਰੇਸ਼ਾਨ।
ਨਾ ਜੀ, ਇਹਨੂੰ ਕਹਿੰਦਾ ਪ੍ਰੂਫ ਵਿਖਾ ਦੇ ਕੋਈ ਜਾਂ ਮੇਰਾ ਨੰਬਰ ਹੋਵੇ ਜਾਂ ਜਿਹੜੇ ਨੰਬਰ ਤੋਂ ਆਉਂਦੀ ਹੈ, ਕੀ ਪਤਾ ਜੀ ਹੋਰ ਕੋਈ ਹੋਵੇ, ਫੋਟੋਆਂ ਤਾਂ ਬਣ ਕੇ ਵੀ ਸੈਂਡ ਹੋ ਜਾਂਦੀ ਹੈ। ਨਾਲੇ ਮੈਨੂੰ ਕੀ ਲੋੜ ਹੈ ਜੀ,
ਨਹੀਂ ਕੁੜੀਏ, ਜਿਹੜੀ ਗੱਲ ਜ਼ਿਆਦਾ ਗੱਲ ਦੇਖੋ, ਜਾਇਜ਼ ਗੱਲ ਕਰੋ ਜਿਹੜੀ ਗੱਲ ਹੈਗੀ ਆ। ਜੇ ਤੁਹਾਨੂੰ ਇਹਨੇ ਕੋਈ ਭੇਜਿਆ, ਕਿਹੜੀ ਤਰੀਕ ਨੂੰ ਭੇਜਿਆ, ਜਦੋਂ ਤੋਂ ਬੋਲਣਾ ਤੁਹਾਡਾ ਬਾਅਦ ਚੋਂ ਬੰਦ ਹੋਈ ਆ, ਉਸ ਤੋਂ ਬਾਅਦ ਕਿਹੜੀ ਤਰੀਕ ਆ, ਤੁਹਾਨੂੰ ਕਦੋਂ ਮੈਸੇਜ ਭੇਜਿਆ ਇਹਨੇ, ਕਦੋਂ ਤੁਹਾਨੂੰ ਫੋਟੋ ਭੇਜੀ ਆ, ਜਦੋਂ ਤੁਹਾਨੂੰ ਰਿਕਾਰਡ ਦਿਖਾਓ ਉਹ ਚੀਜ਼ ਦਾ। ਨਹੀਂ ਉਹ ਜਵਾਨੀ ਗੁਲਾਮੀ ਗੱਲ ਨਹੀਂ ਮੰਨੀ ਜਾਣੀ।
ਸਬੂਤ ਵਿਖਾਓ।
ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ, ਮੈਂ ਤੁਹਾਨੂੰ ਦਿਖਾ ਦੂੰਗੀ।
ਅੱਛਾ, ਹੁਣ ਤੂੰ ਦੱਸ ਵੀ ਕਾਕਾ।
ਨਹੀਂ ਪੁੱਤ, ਅਸੀਂ ਨਾ ਤੇਰੇ ਹੱਕ 'ਚ ਖੜੇ ਆ, ਤੂੰ ਜਿਹੜਾ ਕੁਛ ਹੈਗਾ, ਜੇ ਕੋਈ ਵੀ ਸਬੂਤ ਆ ਤੇਰੇ ਕੋਲੇ ਵਿਖਾ ਦੇ।
ਮੈਂ ਆਪ ਵਿਖਾ ਦੂੰ, ਪ੍ਰੂਫ ਕਰ ਦੂੰ।
ਹਾਂ ਕਾਕਾ, ਦੱਸ ਤੂੰ।
ਕੋਈ
ਮੇਰੇ ਕੋਲ ਵੀ ਹੈਗੇ ਸਬੂਤ।
ਕੀ ਸਬੂਤ ਆ ਤੇਰੇ ਕੋਲ?
ਫੋਟੋਆਂ ਤਾਂ ਹੈ ਨਹੀਂ ਜੀ, ਪਰ ਇਹ ਮੇਰੇ ਨਾਲ ਗੱਲ ਕਰਦੀ ਸੀਗੀ ਜੀ। ਫੋਟੋਆਂ ਤਾਂ ਪਰ ਹੁਣ ਨਹੀਂ ਕਰਦੇ ਜੀ ਅਸੀਂ ਗੱਲ, ਸਾਨੂੰ
ਨਹੀਂ ਉਹ ਤਾਂ ਕਰਦੀ ਸੀਗੀ, ਹੁਣ ਕੀ ਸਬੂਤ ਆ? ਹਾਂ,
ਤੂੰ ਮੈਂ ਤੈਨੂੰ ਦੱਸਦਾ, ਤੂੰ ਜੇ ਇਹਨੂੰ ਤੰਗ ਪਰੇਸ਼ਾਨ ਕਰਿਆ ਨਾ ਤੇ ਮੈਂ ਤੇਰੀ ਕੁੱਟ-ਕੁੱਟ ਕੇ ਚੌਂੜੀ ਢੇੜ ਦੂੰਗਾ ਤੇਰੀ।
6-7 ਮਹੀਨੇ ਹੋ ਗਏ। ਨਹੀਂ ਜੀ, ਮੈਂ ਤਾਂ ਕਿਉਂ ਕਰਨਾ, ਮੈਂ ਤਾਂ ਵਿਆਹ ਕਰਾਉਣਾ ਸੀ ਇਹਦੇ ਨਾਲ। ਸਾਡੇ ਸਾਰੇ ਘਰੇ ਪਤਾ ਜੀ ਕਿ ਇਹ ਮੇਰੇ ਨਾਲ ਗੱਲ ਕਰਦੀ ਹੈ।
ਤੁਹਾਡੇ ਘਰੇ ਪਤਾ ਬੀਬਾ?
ਨਹੀਂ ਜੀ।
ਅੱਛਾ, ਤਾਂ ਹੀ ਫਿਰ ਤੈਨੂੰ ਬਲੈਕਮੇਲ ਕਰਦਾ ਹੈ।
ਹਾਂਜੀ।
ਅੱਛਾ, ਤੁਸੀਂ ਇਹਦੇ ਘਰੇ ਜਾਂਦੇ ਰਹੇ ਹੋ?
ਹਾਂਜੀ, ਮੈਂ ਇਹਨਾਂ ਦੇ ਘਰੇ ਗਈ ਸੀ।
ਠੀਕ ਹੈ, ਠੀਕ ਹੈ।
ਰਹਿ ਕੇ ਆਉਂਦੀ ਰਹੀ ਹੈ ਜੀ ਉੱਥੇ ਹਫ਼ਤਾ ਹਫ਼ਤਾ ਇਹ ਸਾਰੇ। ਮੈਂ ਸਾਡੀ ਫੈਮਿਲੀ ਨੂੰ ਸਾਰਿਆਂ ਨੂੰ ਜਾਣਦੀ ਹੈ, ਰਿਸ਼ਤੇਦਾਰਾਂ ਨੂੰ ਜਾਣਦੀ ਹੈ।
ਯਾਰ ਜੇ ਤੁਹਾਡਾ ਇੰਨਾ ਸੀਗਾ ਤੇ ਤੁਸੀਂ ਐਵੇਂ ਡਿਸਪਿਊਟ ਕਿਉਂ ਪਾਇਆ ਤੁਸੀਂ ਉਦੋਂ?
ਇੰਨਾ ਸੀ ਫਿਰ ਤੁਹਾਡਾ ਯਾਰ ਇਹ ਕੀ ਹੋ ਗਿਆ?
ਮੈਂ ਤਾਂ ਜੀ ਇਹੋ ਜਿਹਾ ਕੰਮ ਕੀਤਾ ਨਹੀਂ, ਇਹੀ ਮੈਨੂੰ ਕਹਿੰਦੀ ਕਿ ਮੈਂ ਤੈਨੂੰ ਘੜੀਸੂੰਗੀ, ਥਾਣੇ ਆਇਆ ਕਰੂੰਗੀ, ਇਹੀ ਗੱਲ ਚੱਕੀ ਬੈਠੇ ਜੀ। ਮੈਂ ਤਾਂ ਲੋੜ
ਕੁੜੀਏ, ਕੋਈ ਹੋਰ ਗੱਲਬਾਤ ਤਾਂ ਨਹੀਂ ਹੈਗੀ? ਹੁਣ ਤੂੰ ਗੱਲਬਾਤ ਕੀ ਕੀ ਹੋਰ ਪਾਸੇ ਹੋਵੇ ਤੇਰੀ ਗੱਲਬਾਤ ਤੇ ਮੁੰਡੇ ਨੂੰ ਤੂੰ ਐਵੇਂ ਪਛਾਣ ਕਰੀ ਜਾਂਦੀ ਹੋਵੇ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ
ਅਸੀਂ ਰਿਕਾਰਡ ਸਾਰੇ ਕਢਾ ਲੈਣੇ, ਪਤਾ ਸਾਰਾ ਕੁਝ ਲੱਗ ਜਾਣਾ ਤੁਹਾਨੂੰ।
ਜੇ ਇਹਦੀ ਗੱਲਬਾਤ ਹੈਗੀ ਜੀ, ਮੈਂ ਖਹਿੜਾ ਛੱਡ ਦੂੰਗਾ, ਇਹਦਾ ਕੋਈ ਚੱਕਰ ਨਹੀਂ, ਪਰ ਦੱਸੇ ਤਾਂ ਸਹੀ ਜੀ।
ਤੂੰ
ਮੇਰੀ ਥਾਂ ਥਾਂ ਬੇਇੱਜ਼ਤੀ ਕਰਦੀ ਹੈ ਇਹ, ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾ ਕੇ ਕਹਿੰਦੀ ਹੈ ਕਿ ਮੇਰੀਆਂ ਫੋਟੋਆਂ ਨੈੱਟ ਤੇ ਪਾਉਂਦਾ, ਐਂ ਕਰਦਾ। ਨਾਲੇ ਮੈਨੂੰ ਕੀ ਲੋੜ ਹੈ ਜੀ, ਨਾਲੇ ਉਹ ਮੇਰਾ ਘਰੇ ਜਲੂਸ ਕੱਢਦੇ ਆ।
ਕੁੜੀਏ ਤੇਰੇ ਕੋਲੇ, ਤੂੰ ਦੱਸ ਤੂੰ ਕੀ ਚਾਹੁੰਦੀ ਹੈ?
ਜੀ। ਮੈਂ ਤਾਂ ਬਸ ਇਹ ਚਾਹੁੰਦੀ ਹਾਂ ਵੀ ਮੈਨੂੰ ਤੰਗ ਨਾ ਕਰੇ, ਮੈਨੂੰ ਬਲੈਕਮੇਲ ਨਾ ਕਰਨ।
ਤੇ ਮੈਨੂੰ ਕਹਿੰਦੀ ਨਾ ਤਾਂ ਮੈਂ ਆਪ ਵਸਣਾ ਨਾ ਤੈਨੂੰ ਵਸਣ ਦੇਣਾ, ਕਹਿੰਦੀ ਤੈਨੂੰ ਭੁੱਖਾ ਮਾਰੂੰਗਾ। ਤੇ ਹੁਣ ਮੈਂ ਕਿੱਧਰ ਆਵਾਂ ਜੀ, ਤੁਸੀਂ ਆਪ ਹੀ ਦੇਖੋ। ਇਹ ਤਾਂ ਚੱਲ ਹੋ ਜਾਊਗਾ, ਫਿਰ ਮੇਰਾ ਤਾਂ ਨਹੀਂ ਹੋਣਾ ਕਿਤੇ।
ਲੇਡੀ ਪੁਲਿਸ ਦਾ ਬੇਟਾ ਤੁਹਾਨੂੰ ਹਿਸਾਬ ਦਾ ਪਤਾ ਕੀ ਹੁੰਦਾ ਗਾ? ਅਸੀਂ ਤਾਂ ਦੇਖੋ ਚਲੋ ਹਾਲੇ ਜੈਂਟਸ ਆ, ਹਾਲੇ ਥੋੜਾ ਮੋਟਾ ਕਰ ਜਾਂਗੇ ਅਸੀਂ, ਪਰ ਲਿਹਾਜ਼ ਉਹਨਾਂ ਨੇ ਲੇਡੀਜ਼ ਪੁਲਿਸ ਨੇ ਥੋੜਾ ਲਿਹਾਜ਼ ਨਹੀਂ ਕਰਨੀ ਕਿ ਜਿਹੜੀ ਗੱਲ ਆ ਸਹੀ ਗੱਲ ਦੱਸੋ ਤੁਹਾਨੂੰ। ਕਿਸੇ ਦਾ ਐਲੀਗੇਸ਼ਨ ਲਾ ਰਹੇ ਆ, ਉਹਦਾ ਪੁਖਤਾ ਆਪਣੇ ਕੋਲ ਕੋਈ ਸਬੂਤ, ਕੋਈ ਚੀਜ਼ ਤਾਂ ਆਪਣੇ ਕੋਲ ਹੋਣੀ ਚਾਹੀਦੀ ਹੈ ਨਾ। ਬਾਕੀ ਸਰ ਤੁਸੀਂ ਕਰੋ ਇਹਨਾਂ ਨੂੰ ਕਹਿੰਦੇ ਜੀ, ਬੰਦੇ ਬਾਹਰ ਹੋਰ ਵੀ ਬੜੇ ਖੜੇ ਆ ਦੇਖੋ।
ਇੱਕ ਮੁਨਸ਼ੀ, ਇੱਕ ਨਾ ਆਪਾਂ ਘਰ ਢਾਉਣਾ ਸੀਗਾ ਨਸ਼ੇ ਵਾਲਿਆਂ ਦਾ, ਤੁਸੀਂ ਜੇਸੀਬੀ ਵਾਲਿਆਂ ਨੂੰ ਫੋਨ ਲਾਓ, ਉਹਨਾਂ ਨੂੰ ਬੁਲਾਓ, ਆਪਾਂ ਚੱਲਦੇ ਆਂ, ਇਹਦਾ ਮੈਂ ਨਿਬੇੜਦਾ।
ਹਾਂਜੀ ਹਾਂਜੀ ਹਾਂਜੀ, ਮੈਂ ਕਰਦਾ ਹੀ ਮੈਂ ਬੁਲਾਉਂਦਾ, ਤੁਸੀਂ ਉਹਨਾਂ ਨੂੰ ਠੀਕ ਹੈ।
ਹਾਂ ਓਏ, ਤੂੰ ਜੇ ਕੁੜੀ ਨੂੰ ਪਰੇਸ਼ਾਨ ਕਰਿਆ ਨਾ ਤੇ ਤੇਰੇ ਨਾਲ ਹੋਊਗੀ ਭੈੜੀ। ਮੁੰਡਾ ਕਿਹਦਾ ਤੂੰ?
ਸਰਪੰਚਾਂ ਦੇ।
ਜੇ ਸਰਪੰਚਾਂ ਦਾ ਮੁੰਡਾ ਹੈ, ਇਹ ਤਾਂ ਨਹੀਂ ਵੀ ਤੂੰ ਕੁੜੀਆਂ ਨੂੰ ਪਰੇਸ਼ਾਨ ਕਰਨਾ।
ਮੈਂ ਨਹੀਂ ਤੰਗ ਕੀਤਾ ਜੀ, ਤੁਸੀਂ ਆ ਕੁੜੀ ਮੂੰਹ ਤੇ ਬੈਠੀ ਆ, ਪੁੱਛ ਲੈਣੀ ਸਾਰਾ ਕੁਝ।
ਤੇ ਉਹ ਕਮਲੀ ਤਾਂ ਨਹੀਂ ਵੀ ਐਵੇਂ ਥਾਣੇ ਆ ਗਈ ਆ?
ਕਮਲੀ ਹੈ ਜੀ ਜਿਹੜੀ ਸਾਰਾ ਕੁਝ ਇੱਥੇ ਦੱਸੀ ਜਾਂਦੀ ਹੈ ਤੁਹਾਡੇ ਮੂਹਰੇ ਕਿ ਇਹਨੇ ਐਂ ਕੀਤਾ ਐਂ ਕੀਤਾ, ਕਿ ਇਹਨੂੰ ਵੀ ਲੋੜ ਆ ਦੱਸਣ ਦੀ, ਇਹਦੀ ਕਿਹੜਾ ਇੱਜ਼ਤ ਹੈ ਨਹੀਂ ਗੀ।
ਹਾਂ ਭਾਈ ਕੁੜੀਏ, ਸਹੀ ਗੱਲ ਦੱਸ ਦੇ।
ਸਰ, ਮੈਂ ਨਾ ਬਿਲਕੁਲ ਸਹੀ ਗੱਲ ਦੱਸ ਰਹੀ ਹਾਂ, ਮੇਰੀ ਵੀ ਤਾਂ ਕੋਈ ਘਰੇ ਇੱਜ਼ਤ ਹੈਗੀ ਆ, ਮੈਂ ਕਿਉਂ ਆਉਂਗੀ ਤੁਹਾਡੇ ਕੋਲੇ?
ਠੀਕ ਆ ਬੇਟਾ, ਮੰਨਦੇ ਆ ਤੇਰੀ ਗੱਲ, ਪਰ ਸਬੂਤ ਤਾਂ ਕੋਈ ਵਿਖਾ। ਤੇਰੇ ਕੋਲ
ਸਬੂਤ ਹੈ ਨਹੀਂ ਜੀ ਇਹਦੇ ਕੋਲੇ ਕੋਈ।
ਸਬੂਤ ਹੈ ਨਹੀਂ?
ਹੈ ਨਹੀਂ ਜੀ।
ਸਬੂਤ ਬੇਟਾ ਵਿਖਾਉਣਾ ਪਊ।
ਸਬੂਤ ਇਹਦੇ ਕੋਲੇ ਹੈ ਨਹੀਂ ਜੀ, ਮੇਰੇ ਕੋਲੇ ਹੈਗੇ ਸਾਰੇ ਪਏ ਆ।
ਬੇਟਾ ਵੇਖ ਲਾ, ਸਾਨੂੰ ਮੁੰਡਾ ਮਾੜਾ ਲੱਗਦਾ ਸੀ, ਇਸ ਮੁੰਡੇ ਨੇ ਕੋਈ ਹਰਕਤ ਕਰੀ ਹੋਊਗੀ ਤੇਰੇ ਨਾਲ, ਤਾਂ ਖੜੇ ਹਾਂ ਅਸੀਂ। ਹੁਣ ਤੂੰ ਕੋਈ ਸਬੂਤ ਨਹੀਂ ਵਿਖਾ ਰਹੀ।
ਸਾਡੇ ਸਾਰੇ ਪਿੰਡ 'ਚ ਪਤਾ ਜੀ ਮੇਰਾ ਵਿਆਹ ਹੋਇਆ ਪਿਆ, ਕਿ ਵਿਆਹ ਦੀ ਗੱਲ ਉੱਡੀ ਵੀ ਹੈ ਜੀ, ਕਿ ਹਜੇ ਸਾਡਾ ਕੁਝ ਨਹੀਂ ਹੋਇਆ। ਫਿਰ ਤਾਂ ਸਾਰਾ ਪਿੰਡ
ਤੇ ਸਾਡਾ 6-7 ਮਹੀਨੇ ਤੋਂ ਨਿਬੇੜਾ ਵੀ ਹੋਇਆ।
ਨਿਬੇੜਾ ਹੋਇਆ ਵੇ ਜੀ, ਪਰ ਸਾਡਾ ਆਪਸ 'ਚ ਹੋਇਆ ਵਾ ਕਿ ਸਾਡੇ ਘਰੇ ਤਾਂ ਇਹਨੇ ਦੱਸਿਆ ਹੈਗਾ ਕਿ ਸਾਡਾ ਨਿਬੇੜਾ ਹੋ ਗਿਆ। ਮੇਰੇ ਘਰ ਦੇ ਨੂੰ ਆਇਆ ਕਿ ਮੈਂ ਗੱਲ ਕਰਦਾ ਇਹਦੇ ਨਾਲ।
ਬੇਟਾ ਅਸਲ ਕਹਾਣੀ ਦੱਸ ਦੇ, ਨਹੀਂ ਮੈਂ ਤੇਰੇ ਮਾਂ ਪਿਓ ਨੂੰ ਫੋਨ ਲਾਉਂਗਾ।
ਮਾਂ ਪਿਓ ਨੂੰ ਸੱਦੋ ਜੀ, ਐਂ ਤਾਂ ਨਹੀਂ ਨਿਬੜਨਾ।
ਨਹੀਂ ਸਰ, ਮੰਮੀ ਡੈਡੀ ਨੂੰ ਨਾ ਸੱਦਿਓ।
ਨਹੀਂ ਜੀ, ਸੱਦੋ, ਐਂ ਤਾਂ ਨੀ ਨਿਬੜਨਾ, ਜੋ ਸਾਡੀ ਬੇਇੱਜ਼ਤੀ ਹੋਈ ਇਹਨਾਂ ਨੂੰ ਵੀ ਪਤਾ ਲੱਗੇ।
ਸਰ।
ਦੱਸੋ ਦੱਸੋ ਦੱਸੋ, ਕੀ ਗੱਲ ਆ, ਦੱਸੋ, ਝਿਪਣਾ ਨਹੀਂ, ਦੱਸੋ, ਸਹੀ ਗੱਲ ਦੱਸ ਦਿਓ। ਨਹੀਂ ਮੈਂ ਮੁਨਸ਼ੀ ਨੂੰ ਕਹੂੰਗਾ, ਤੁਹਾਡੇ ਮਾਂ ਪਿਓ ਨੂੰ ਫੋਨ ਲੱਗੂਗਾ।
ਐਕਚੁਅਲ ਚ ਸਰ ਮੈਂ ਨਾ ਡਰ ਗਈ ਸੀਗੀ, ਮੈਨੂੰ ਏਦਾਂ ਸੀਗਾ ਕਿ ਕਿਤੇ ਮੇਰੀਆਂ ਫੋਟੋਆਂ ਲੀਕ ਨਾ ਕਰ ਦੇ ਇਹ, ਇਸ ਲਈ ਮੈਂ ਪਹਿਲਾਂ ਹੀ ਆ ਗਈ ਤੁਹਾਡੇ ਕੋਲ। ਹਜੇ ਇਹਨਾਂ ਨੇ ਮੈਨੂੰ ਕੀਤਾ ਨਹੀਂ ਸੀ, ਮੈਨੂੰ ਏਦਾਂ ਮੈਨੂੰ ਸ਼ੱਕ ਸੀਗਾ ਕਿ ਇਹ ਮੈਨੂੰ ਬਲੈਕਮੇਲ ਕਰ ਸਕਦੇ ਆ।
ਅੱਛਾ, ਇਹ ਗੱਲ ਸੀ?
ਹਾਂਜੀ।
ਜੇ ਮੁੰਡੇ 'ਚ ਕੋਈ ਕਸੂਰ ਨਹੀਂ?
ਨਹੀਂ ਜੀ, ਹਜੇ ਨਹੀਂ। ਮੈਨੂੰ ਲੱਗਦਾ ਸੀ ਕਿ ਫਿਊਚਰ ਵਿੱਚ ਇਹ ਗੱਲ ਕਰ ਸਕਦੇ ਆ, ਤਾਂ ਕਰਕੇ ਮੈਨੂੰ ਲੱਗਦਾ ਸੀ ਵੀ ਇਹ ਮੈਨੂੰ ਖਰਾਬ ਕਰਨਗੇ ਅੱਗੇ ਚੱਲ ਕੇ।
ਇਹ ਜੀ ਮੈਨੂੰ ਕੋਈ ਹੋਰ ਕੁੜੀ ਨਾਲ ਵੀ ਨਹੀਂ ਗੱਲ ਕਰਨ ਦਿੰਦੀ। ਜੇ ਮੈਂ ਕਰਦਾ ਗੱਲ ਜੀ, ਇਹਨੂੰ ਪਤਾ ਲੱਗ ਜਾਂਦਾ ਕਿਤੋਂ ਨਾ ਕਿਤੋਂ ਉਂਗਲਾਂ ਲਾਉਣ ਵਾਲੇ ਬਾਹਲੇ ਆ, ਤੇ ਉਹ ਕੁੜੀ ਨੂੰ ਵੀ ਜਾ ਕੇ ਪੱਟਦੀ ਆ ਕਿ ਇਹ ਤੈਨੂੰ ਵਰਤ ਕੇ ਛੱਡ ਦੂਗਾ। ਮੈਨੂੰ ਕੀ ਲੋੜ ਹੈ ਜੀ, ਮੈਂ ਤਾਂ ਇਹਨੂੰ ਨਹੀਂ ਛੱਡਿਆ। ਤੂੰ ਮੁੰਡੇ ਨਾਲ ਗੱਲ ਨਾ ਕਰਿਆ ਕਰ, ਇਹ ਨਸ਼ਾ ਪੱਤਾ ਕਰਦਾ ਹੈਗਾ। ਕਿ ਇਹਨੂੰ ਪੁੱਛ ਲਓ ਜੀ, ਇੰਨਾ ਟਾਈਮ ਇਹਦੇ ਨਾਲ ਗੱਲ ਕੀਤੀ ਹੈ ਜਾਂ ਕੋਈ ਚੀਜ਼ ਵੀ ਖਾਧੀ ਹੋਈ। ਤੇ ਇਹਨੂੰ ਮਾੜਾ ਮੋਟਾ ਸਮਝਾਓ ਜੀ, ਇਹ ਸਾਡੇ ਰਿਸ਼ਤੇਦਾਰਾਂ ਨੂੰ ਫੋਨ ਲਾਉਂਦੀ ਹੈ, ਥਾਂ ਥਾਂ ਬਦਨਾਮੀ ਕਰਦੀ ਹੈ ਸਾਡੀ।
ਗਲਤੀ ਮੈਂ ਇਹਦੇ 'ਚ ਕੱਢਦਾ ਸੀ, ਨਿਕਲ ਤੇਰੇ 'ਚ ਗਈ। ਮੈਂ ਬਣਾਵਾਂ ਹੁਣ ਲੇਡੀ ਬੱਸ?
ਨਹੀਂ ਸਰ, ਸੌਰੀ, ਗਲਤੀ ਹੋ ਗਈ ਮੇਰੇ ਤੋਂ।
ਮੈਂ ਤੈਨੂੰ ਅੰਦਰ ਕਰ ਦੂੰਗਾ, ਤੂੰ ਐਵੇਂ ਤੰਗ ਕਰੀ ਜਾਂਦੀ ਇਹਨੂੰ।
ਸਰ ਤੁਸੀਂ ਤਾਂ ਕੁੜੀ ਕਹਿ ਕੇ ਛੱਡੀ ਜਾਂਦੇ ਆ, ਇਹੀ ਜੇ ਕਸੂਰ ਮੇਰੇ 'ਚ ਹੁੰਦਾ ਮੈਂ ਤਾਂ 420 ਚ ਅੰਦਰ ਕਰ ਦਿੰਦੇ, ਮੈਂ ਕਿੱਥੇ ਫਿਰਦਾ ਰਹਿੰਦਾ ਜੀ।
ਮੁੰਡੇ ਦੀ ਤੂੰ ਛੱਲ ਪਟਾ ਦੇਣੀ ਸੀ, ਅਸੀਂ ਇਹਨੂੰ ਕੁੱਟਣਾ ਸੀਗਾ। ਪਰ ਅੱਜ ਤੋਂ ਬਾਅਦ ਮੈਂ ਤੈਨੂੰ ਦੱਸਦਾ, ਇਹੋ ਜਿਹੀ ਕੋਈ ਹਰਕਤ ਨਾ ਕਰੀ।
ਸਰ, ਅੱਗੇ ਤੋਂ ਨਹੀਂ ਕਰਦੀ ਇਹੋ ਜਿਹਾ ਕੁਛ।
ਜੇ ਇਹਦੇ ਨਾਲ ਰਹਿਣਾ ਤਾਂ ਰਹਿ ਸਕਦੀ ਹੈ, ਨਹੀਂ ਇਹਨੂੰ ਛੱਡ। ਅੱਗੇ ਤੋਂ ਕੋਈ ਹਰਕਤ ਨਾ ਕਰੀ, ਤੇ ਜੇ ਕੋਈ ਤੂੰ ਕਰੀ ਹਰਕਤ, ਤੇਰੇ ਮਾਂ ਪਿਓ ਨੂੰ ਅਸੀਂ ਬੁਲਾਵਾਂਗੇ।
ਨਹੀਂ ਸਰ, ਅੱਗੇ ਤੋਂ ਨਹੀਂ ਇਹੋ ਜਿਹੀ ਕੋਈ ਗਲਤੀ ਆਉਂਦੀ। ਨਹੀਂ, ਮੈਂ ਰਹਿਣਾ ਵੀ ਨਹੀਂ ਇਹਦੇ ਨਾਲ।
ਨਹੀਂ ਰਹਿਣਾ?
ਤੇ ਮੈਂ ਆਪ ਹੀ ਨਹੀਂ ਰੱਖਦਾ ਜੀ ਇਹਨੂੰ, ਮੈਨੂੰ ਕੀ ਲੋੜ ਹੈ ਜੀ ਰੱਖਣ ਦੀ।
ਨਹੀਂ ਜੀ।
ਅੱਜ ਤੋਂ ਬਾਅਦ ਕਿਸੇ ਨੇ ਇੱਕ ਦੂਜੇ ਨੂੰ ਮੈਸੇਜ ਨਹੀਂ ਕਰਨਾ। ਜਿਹੜੇ ਨੇ ਪਹਿਲਾਂ ਮੈਸੇਜ ਕਰਿਆ, ਉਹਦੇ ਤੇ ਕਾਨੂੰਨੀ ਕਾਰਵਾਈ ਹੋਊਗੀ, ਸਮਝ ਗਏ?
ਠੀਕ ਹੈ ਸਰ।
ਉੱਥੇ ਬਾਹਰ ਬੈਠੋ ਤੇ ਮੁਨਸ਼ੀ ਜੀ ਨੂੰ ਕਹਿ ਕੇ ਨਾ ਮੈਂ ਤੁਹਾਡਾ ਰਾਜੀਨਾਮਾ ਕਰਾਉਣਾ।
ਠੀਕ ਹੈ।
ਚਲੋ ਉੱਥੇ ਬੈਠੋ।
ਹਾਂਜੀ।